ਵਿਆਹ ਤੋਂ ਬਾਅਦ kangna ਖੇਡਣ ਵੇਲੇ ਮੁੰਡੇ ਨੇ ਸਾਰਿਆਂ ਦੇ ਸਾਹਮਣੇ ਕਹੀ ਆਹ ਗੱਲ, ਸਾਰੇ ਹੀ ਰਿਸ਼ਤੇਦਾਰ ਸੁਣ ਕੇ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਵੱਖੋ ਵੱਖਰੇ ਧਰਮਾਂ ਵਿੱਚ ਵਿਆਹਾਂ ਦੇ ਵੱਖੋ ਵੱਖਰੇ ਸ਼ਗਨ ਹੁੰਦੇ ਨੇ, ਜਿਨ੍ਹਾਂ ਨੂੰ ਕਰਨ ਦਾ ਢੰਗ ਵੀ ਹਰੇਕ ਦਾ ਵੱਖੋ ਵੱਖਰਾ ਹੀ ਹੁੰਦਾ ਏ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਵੀਂ ਵਿਆਹੀ ਜੋੜੀ kangna ਖੇਡ ਰਹੀ ਏ। ਦਰਅਸਲ ਇਸ ਰਸਮ ਵਿੱਚ ਅਖੀਰ ਤੇ ਮੁੰਡਾ ਕੁੜੀ ਦੀ ਝੋਲੀ ਵਿੱਚ ਸਾਰਾ ਕੁਝ ਪਾ ਕੇ ਕਹਿੰਦਾ ਹੈ ਕਿ ਖੱਟਿਆ ਕਮਾਇਆ ਸਾਰਾ ਤੇਰੀ ਝੋਲੀ ਪਾਇਆ। ਪਰ ਇਸ ਵਿਆਹ ਵਿੱਚ ਮੁੰਡਾ ਸ਼ਗਨਾਂ ਦਾ ਅੱਧਾ ਸਮਾਨ ਕੁੜੀ ਦੇ ਤੇ ਅੱਧਾ ਸਮਾਨ ਮਾਂ ਦੀ ਝੋਲੀ ਵਿੱਚ ਪਾ ਦਿੰਦਾ ਏ ਅਤੇ ਕਹਿੰਦਾ ਹੈ ਕਿ ਖੱਟਿਆ ਕਮਾਇਆ ਅੱਧਾ ਤੇਰੀ ਝੋਲੀ ਤੇ ਅੱਧਾ ਮੇਰੀ ਮਾਂ ਦੀ ਝੋਲੀ ਵਿੱਚ ਪਾਇਆ।
ਖੱਟਿਆ ਕਮਾਇਆ ਅੱਧਾ ਤੇਰੀ ਝੋਲੀ ਪਾਇਆ, ਅੱਧਾ ਮੇਰੀ ਮਾਂ ਦੀ ਝੋਲੀ।
ਜਿਸ ਤੋਂ ਬਾਅਦ ਮਾਂ ਆਪਣੇ ਪੁੱਤ ਨੂੰ ਜੱਫੀ ਪਾ ਲੈਂਦੀ ਏ। ਸੋ ਇਸ ਵਿਆਹ ਵਾਲੇ ਮੁੰਡੇ ਨੇ ਸ਼ਗਨਾਂ ਵੇਲੇ ਵੀ ਆਪਣੀ ਘਰਵਾਲੀ ਅਤੇ ਮਾਂ ਨੂੰ ਬਰਾਬਰ ਹੀ ਰੱਖਿਆ, ਜਿਸ ਕਰਕੇ ਸਾਰੇ ਹੀ ਇਸ ਮੁੰਡੇ ਦੀ ਬਹੁਤ ਹੀ ਤਾਰੀਫ ਕਰ ਰਹੇ ਨੇ ਕਿ ਇਸ ਮੁੰਡੇ ਨੇ ਇਹ ਬਹੁਤ ਵਧੀਆ ਕੰਮ ਕੀਤਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।